ਅਸ ਦੇ ਵਿੱਚ ਨਾ ਭਗਵੰਤ ਮਾਨ ਨੇ ਆਪਣਾ ਨਾਮ ਲਖਾਤਾ ਹੈ ਕਿ ਜਿਹੜਾ ਭਗਵੰਤ ਮਾਨ ਨੇ ਮੁਜੀਠੀਏ ਤੇ ਰੈਡ ਪਾਈ ਉਹਨੂੰ ਅੰਦਰ ਕੀਤਾ ਇਹ ਪਹਿਲਾ ਪੰਜਾਬ ਦਾ ਮੈਨ ਲੱਗਦਾ politcs ਲੀਡਰ ਹੋਏਗਾ ਪਹਿਲਾ CM ਹੋਏਗਾ ਜਿਨੇ ਜੜਾ ਹਲਾਤੀਆਂ ਸਾਰਿਆਂ ਦੇ ਹੁਣ ਸਾਰੇ ਜਿਹੜੇ ਪਹਿਲੇ ਮੁਜੀਠੇ ਦੇ ਖਿਲਾਫ ਸੀ ਪਾਰਟੀਆਂ ਨੇ ਸਾਰਿਆਂ ਨੇ ਇਕਾ ਕਰ ਰਏ ਆ ਕਿਉਂ ਕਿਉਂਕਿ ਉਹ ਸਾਰੇ ਹੀ ਕ੍ਰਪਟੀ ਆ ਉਹਨੂੰ ਡਰ ਬੈ ਕੇ ਜੇ ਭਗਵੰਤ ਮਾਨ ਇਹਨੂੰ ਅੰਦਰ ਕਰ ਸਕਦਾ ਇਹ ਸਾਡੀਆਂ ਪ੍ਰਾਪਟੀਆਂ ਤੇ ਵੀ ਰੇਡ ਪਾਊਗਾ ਕਿਉਂਕਿ ਸਾਰੇ ਗਾਣੇ ਆ ਕਹਿੰਦੇ ਲੰਡੇ ਨੂੰ ਗੁੰਡਾ ਵੱਲ ਭੰਨ ਕੇ ਟੱਕਰ ਕੇ ਮਿਲਦਾ ਹੈ ਕੋਨੇ ਸਾਰੇ ਪਾਰਟੀਆਂ ਦੇ ਇੱਕ ਦੂਜੇ ਕਾਣੇ ਆ ਕਿਉਂਕਿ ਸਾਰਿਆਂ ਨੇ ਕ腐ਪਸ਼ਨ ਕੀਤਾ ਸਾਰਿਆਂ ਨੇ ਪ੍ਰਾਪਟੀਆਂ ਬਣਾਇਆ ਪਰ ਭਗਵੰਤ ਮਾਨ ਦੇ ਇਸ ਇੱਕ ਸਟੈਪ ਨਾਲ ਸਾਰਿਆਂ ਨੂੰ ਹੁਣ ਆਫ ਹੰਡਰ ਲੱਗ ਰਿਹਾ ਜੀ ਬਸੇ ਤੁਹਾਡਾ ਕੀ ਵਿਚਾਰ ਆ ਸਾਰਿਆਂ ਦਾ ਕੀ ਭਗਵੰਤ ਮਾਨ ਨੇ ਬਿਲਕੁਲ ਸਹੀ ਕੀਤਾ ਹੈ ਦੇਖੋ ਮੇਰੀ ਨਜ਼ਰ ਨਾਲ ਦੇਖਿਆ ਜਾਵੇ ਪਹਿਲੇ ਮੈਂ ਵਿੱਚੋ ਜੇ ਭਗਵੰਤ ਮਾਨ ਦੇ ਖਿਲਾਫ ਪੜਨਾ ਸ਼ੁਰੂ ਹੋ ਗਈ ਸੀ ਇਹ ਕੁਛ ਕੀਤਾ ਹੀ ਨਹੀਂ ਕੁਛ ਕੀਤਾ ਹੀ ਨਹੀਂ ਬਰਾ ਕੰਮ ਤੋਂ ਬਾਅਦ ਬੰਦੇ ਨੇ ਕੀਤਾ ਕੁਛ ਇਹ ਕਹਿ ਸਕਦੇ ਆ ਸੋ ਜੇ ਤਾਂ ਮੁਝ ਠਿਆ ਗਿਆ ਜੇ ਸੁਖਬੀਰ ਬਾਦਲ ਦੀ ਪ੍ਰਾਪਰਟੀ ਚੈੱਕ ਕੀਤੀ ਜਾਵੇ ਕਿੰਨੇ ਕਿਲੇ ਸੋ ਪੈੜੀ ਹਨ ਇਹ ਫਰੂਟਾਂ ਦੇ ਬਾਗ ਹਰਿਆਣੇ ਚ ਮੈਂ ਕਹਿੰਨੀ ਜਿੰਨਾ ਇਹਨਾਂ ਦਾ ਹੋ ਹਰਿਆਣੇ ਵਿੱਚ ਕੁਠੀ ਆ ਜਿੰਨੀ ਜ਼ਮੀਨ ਚ ਉਹਨੀ ਉੱਪਰ ਕਿੱਥੋਂ ਆਇਆ ਇਹਨਾਂ ਪੈਸਾ ਕਿੱਥੋਂ ਆਂਦੇ ਲੋਕਾਂ ਕੋਲ ਪੈਸਾ ਕੀ ਜਦੋਂ ਬਾਦਲਾਂ ਦਾ ਰਾਜ ਸੀ ਬਾਦਲਾਂ ਨੇ ਬਦਮਾਸ਼ੀ ਨਹੀਂ ਕੀਤੀ ਆਪਣੇ ਰਾਜ ਪੂਰੀ ਕੀਤੀ ਜਿਹੜਾ ਰੰਗਲਾ ਪੰਜਾਬ ਹੈ ਨਾ ਜਲੰਧਰ ਵੱਲ ਬਾਈਪਾਸ ਤੇ ਹਵੇਲੀ ਜਿਹਨੂੰ ਸੀ ਰੰਗਲਾ ਪੰਜਾਬ ਕਹਿੰਦੇ ਆ ਮਿਸਟਰ ਜੈਨ ਦੀ ਉਹ ਕੀ ਸੁਖਵੀਰ ਬਾਦਲ ਨੇ ਬਦਮਾਸ਼ੀ ਨਹੀਂ ਕੀਤੀ ਉਹਦੇ ਨਾਲ ਪੂਰੀ ਬਦਮਾਸ਼ੀ ਕੀਤੀ ਉਹਦੇ ਨਾਲ ਕੀ ਇਹ ਹਵੇਲੀ ਮੈਨੂੰ ਵੇਚ ਦੇ ਉਹ ਕਹਿੰਦਾ ਸਵਾਲ ਨਹੀਂ ਪੈਦਾ ਹੁੰਦਾ ਮੈਂ ਆਪਣੀ ਹਵੇਲੀ ਦੇ ਦਾ ਕਿਸੇ ਨੂੰ ਕਿਉਂਕਿ ਬਿਜ਼ਨਸ ਬਹੁਤ ਚੱਲ ਰਿਹਾ ਉਹ ਬੰਦੇ ਦਾ ਤੇ ਇਹਨੇ ਜਾਣਬੁੱਝ ਕੇ ਉਹ ਤਾਂ ਫਲਾਈਓਵਰ ਕਰਵਾਤਾ ਸੀ ਤਾਂ ਕਿ ਉਹਦਾ ਬਿਜ਼ਨਸ ਖਤਮ ਹੋ ਜੇ ਉਲਟਾ ਫਲਾਈਓਵਰ ਤੋਂ ਬਾਅਦ ਉਹਦਾ ਬਿਜ਼ਨਸ ਹੋਰ ਜ਼ਿਆਦਾ ਚੱਲਣ ਲੱਗ ਗਿਆ ਸੋ ਬੰਦਾ ਸਟੈਂਡ ਲੈ ਗਿਆ ਸੀ ਉਹ ਤਾਂ ਇਨਕਮ ਟੈਕਸ ਜਿਹੜਾ ਮਾਰੀਆਂ ਬੜਾ ਕੁਝ ਕਰਾਇਆ ਇਹਨੇ ਉਹ ਬੰਦੇ ਤੇ ਪਰ ਉਹ ਬੰਦਾ ਵੀ ਟੱਸ ਤੋਂ ਮੱਸ ਨਹੀਂ ਹੋਇਆ ਕਿਹੜੇ ਐਟਲਸ ਦੇ ਸਾਈਕਲ ਉਹਦੇ ਵਿੱਚ ਇਹਦਾ ਸੁਖਵੀਰ ਬਾਦਲ ਦਾ ਕਮਿਸ਼ਨ ਕਿਹੜੇ ਇੱਕ ਬਰੈਡ ਆ ਉਹਦੇ ਪਿੱਛੇ ਦਾ ਕਮਿਸ਼ਨ ਕਿੱਥੇ ਨਹੀਂ ਖਾਦਾ ਇਹਨਾਂ ਨੇ ਕੰਜਰਾਂ ਨੇ ਕਿੱਥੇ ਨਹੀਂ ਖਾਦਾ ਸੋ ਇਹ ਸਾਰੇ ਦੇਖਿਆ ਜੇ ਬਟਾ ਕੰਜਰਾਂ ਦਾ ਟੋਲਾ ਸੀ ਤੇ ਅੱਜ ਸਾਰੇ ਕੰਜਰਾਂ ਨੂੰ ਭਾਜੜਾ ਪਈਆਂ ਹੋਈਆਂ ਵੀ ਸਾਡੇ ਨੰਬਰ ਲੱਗਣਗੇ ਹੁਣ ਜੇ ਭਗਵੰਤ ਮਾਨ ਨੇ ਇੰਨਾ ਸਟੈਪ ਚੱਕਿਆ ਮੈਨੂੰ ਪਤਾ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਰਹਿਣੀ ਇਹ ਵੀ ਉਹਦੇ ਖਲਾਫ ਸਟੈਪ ਚੱਕਣਗੇ ਫਰੋਲਣਗੇ ਵੀ ਉਹਦੀ ਹੁਣੇ ਕਿੰਨਾ ਪੈਸਾ ਇਹ ਚੁੱਕ ਮਾਇਆ ਰਾਜਨੌਕੀ ਕੀਤਾ ਠੀਕ ਆ ਦੇਖੋ ਬੇਈਮਾਨੀ ਤਾਂ ਸਾਰੇ ਕਰਦੇ ਆ ਰਾਜਾ ਹਰੀਸ਼ਚੰਦਰ ਤੇ ਇਥੇ ਕੋਈ ਨਹੀਂ ਕੁਛ ਘੱਟ ਕਰ ਲੈਂਦੇ ਤੇ ਕੁਛ ਬਹੁਤ ਜ਼ਿਆਦਾ ਪਰ ਜਿਹੜੇ ਘੱਟ ਕਰਦੇ ਉਹ ਬੜੇ ਤਰੀਕੇ ਨਾਲ ਉਸ ਚੀਜ਼ ਨੂੰ ਮਣੀ ਨੂੰ ਇੱਧਰ ਉੱਧਰ ਵਿਦੇਸ਼ਾਂ 'ਚ ਫਲਾ ਦਿੰਦੇ ਕਿ ਉਹਨਾਂ ਦਾ ਰੇਡ ਮਾਰਤਾ ਮਤੋਂ ਪਤਾ ਨਹੀਂ ਲੱਗਣਾ ਸੋ ਇਹ ਗੱਲ 'ਚ ਕੋਈ ਸ਼ੱਕ ਨਹੀਂ ਕਿ ਚੁੱਟੇ ਤੇ ਬਹੁਤ ਪੰਜਾਬ ਤੇ ਨਸ਼ੇ ਤੇ ਕੰਟਰੋਲ ਤਾਂ ਬਹੁਤ ਜ਼ਿਆਦਾ ਹੋ ਗਿਆ ਅਸੀਂ ਭਗਵੰਤ ਮਾਨ ਦੀ ਸਰਕਾਰ ਜਾਂਦੀ ਆ ਤਾਂ ਚੁੱਟੇ ਦਾ ਕੰਮ ਦਵਾਰ ਆਊਗਾ ਉਹ ਜਿਹੜੇ 300 ਯੂਨਿਟ ਆ ਭਗਵੰਤ ਮਾਨ ਨੇ ਮਾਫੀ ਦਿੱਤੀਆਂ ਸੀ ਅਤੇ ਉਹ ਵੀ ਹੁਣ ਲੱਗਣ ਲੱਗ ਜਾਈਆ ਹੁਣ ਭਗਵੰਤ ਮਾਨ ਨੂੰ ਨਾ ਮੇਰੀ ਇੱਕ ਸਨੇਹਾ ਹੈ ਹਿਮਾਂਤ ਸਾਹਿਬ ਗੌਰ ਨਾ ਮੇਰੀ ਗੱਲ ਸੁਣਿਓ ਇੱਕ ਬਹੁਤ ਵਧੀਆ ਕੰਮ ਕਰਤਾ ਇੱਕ ਕੰਮ ਹੋਰ ਕਰ ਦੋ ਇੱਕ ਸਕੀਮ ਲੈ ਕੇ ਆਓ ਪੰਜਾਬ ਦੇ ਵਿੱਚ ਗਰੀਬ ਬੰਦਾ ਏਸੀ ਅਫੋਰਡ ਕਰ ਲੂਗਾ ਕਿਵੇਂ ਨਾ ਕਿ ਮੈਂ ਕਿਸ਼ਤਾਂ ਦਾ ਖਰੀਦ ਵੀ ਲਊਗਾ ਸਕੇ ਨੇ ਜਦੋਂ ਤੱਕ 4 ਤੋਂ 5 ਮਹੀਨੇ ਗਰਮੀ ਹੁੰਦੀ ਆ ਜਿਹੜੇ ਬਿਲਕੁਲ ਗਰੀਬ ਆ ਜਿਹੜੇ ਟੁੱਟੇ ਘਰਾਂ 'ਚ ਬੈਠੇ ਆ ਜਾਂ ਤੁਸੀਂ ਬਹੁਤ ਘਰਾਂ ਦੇ ਹਾਲਾਤ ਮਾੜੇ ਮੈਂ ਕੋਠੀਆਂ ਵਾਲੇ ਨੂੰ ਕਹਿੰਦੀ ਕੋਠਿਆਂ ਵਾਲਿਆਂ ਕੋਈ ਲੋੜ ਨਹੀਂ ਉਹਨਾਂ ਨੂੰ ਬਿਜਲੀ 4 ਮਹੀਨੇ ਮਾਫ ਕੀਤੀ ਜਾਵੇ ਤਾਂ ਕਿ ਠੰਡੀ ਹਵਾ ਦੇ ਥੱਲੇ ਸਕੂਨ ਨਾਲ ਸੌਤਾ ਸਕਣ ਇਸ ਵੇਰੇ ਕੰਮ ਤੇ ਜਾ ਸਕਣ ਬਸ ਇਹੀ ਬੇਨਤੀ ਹੈ ਮੇਰੀ